ਚੰਦੂ ਨੇ ਸੋਚਿਆ, ਮਾਫ ਕਰਨਾ, ਉਹ ਦਿਨ ਦੂਰ ਨਹੀਂ ਜਿਸ ਦਿਨ ਮੇਰੀਆਂ ਕੀਤੀਆਂ ਕਰਤੂਤਾਂ ਦਾ ਫਲ ਜੇ ਬਾਦਸ਼ਾਹ Guru ਹਰਗੋਬਿੰਦ ਸਿੰਘ ਦੇ ਨੇੜੇ ਇਸੇ ਤਰ੍ਹਾਂ ਹੀ ਹੁੰਦਾ ਗਿਆ ਤੇ ਇੱਕ ਦਿਨ ਮੈਨੂੰ ਮੇਰੀਆਂ ਕੀਤੀਆਂ ਕਰਤੂਤਾਂ ਦਾ ਫਲ ਜ਼ਰੂਰ ਬਾਦਸ਼ਾਹ ਜਹਾਂਗੀਰ ਪਾਸੋਂ Guru Sahib ਦਵਾ ਦੇਣਗੇ। ਇਹਨੇ ਫਿਰ ਸਾਧ Singh ਚਾਲ ਚੱਲੀ। ਪਰ ਸੱਜਣੋ ਸੱਜਣੋ, ਕਦੇ ਸੱਪਾਂ ਦੇ ਸਿਰਾਂ ਤੇ ਦੀਵੇ ਜਗਦੇ ਨੇ, ਕਦੇ ਸ਼ੇਰਾਂ ਦੇ ਸਿਰਾਂ ਤੇ ਦੀਵੇ ਜਗਦੇ ਨੇ। ਆਹ ਜੇ ਝੂਠ ਨੇ ਵੀ ਸੱਚ ਬਣ ਜਾਣਾ ਤੇ ਫਿਰ ਸੱਚ ਨੂੰ ਦੁਨੀਆ ਤੇ ਕੌਣ ਪੁੱਛੇਗਾ? ਜੇ ਝੂਠ ਨੇ ਵੀ ਸੱਚ ਬਣ ਜਾਣਾ, ਸੱਚ ਨੂੰ ਦੁਨੀਆ ਤੇ ਕੌਣ ਪੁੱਛੂਗਾ? ਜੇ ਸੱਚ ਨੇ ਵੀ ਝੂਠ ਬਣ ਜਾਣਾ ਤੇ ਫਿਰ ਸੱਚ ਵੀ ਕੀ ਹੋਇਆ? ਇਹਨੇ ਕਰਕੇ ਕੁਝ ਨਜੂਮੀਏ ਤਿਆਰ ਤੇ ਨਜੂਮੀਆਂ ਨੂੰ ਕਹਿੰਦਾ ਕਹਿੰਦਾ ਜਦੋਂ ਬਾਦਸ਼ਾਹ ਜਹਾਂਗੀਰ ਦਾ darbar ਲੱਗਾ ਹੋਵੇ ਨਾ, ਤੇ ਪੋਥੀਆਂ ਵਗੈਰਾ ਲੈ ਕੇ, ਵਹੀਆਂ ਵਗੈਰਾ ਲੈ ਕੇ ਨਾ ਬਾਦਸ਼ਾਹ ਜਹਾਂਗੀਰ ਨੂੰ ਐਂ ਕਰੋ, ਕਹਿੰਦਾ ਆ ਇੱਕ ਹਜ਼ਾਰ ਰੁਪਈਆ ਪਹਿਲਾਂ ਲੈ ਲਓ, ਨਜੂਮੀਆਂ ਨੂੰ ਕਹਿੰਦਾ ਪੰਜ ਹਜ਼ਾਰ ਰੁਪਈਆ ਬਾਅਦ ਚ ਦਿਆਂਗਾ। ਤੇ ਸਾਰੀ ਗੱਲ ਸਮਝਾ ਦਿੱਤੀ। ਬਾਦਸ਼ਾਹ ਨੂੰ ਜਾ ਕੇ ਕਹੋ ਕਿ ਤੁਹਾਡੇ ਤੇ ਸਾਠ ਸਤੀ ਆਈ, ਸਾਠ ਸਤੀ, ਮਾਫ ਕਰਨਾ। ਤੇ ਬਾਦਸ਼ਾਹ ਪੁੱਛੇ ਸਾਠ ਸਤੀ ਕੀ? ਆਖਿਆ ਜੀ ਜਾਨ ਲੇਵਾ ਸਾਠ ਸਤੀ ਕਹਿਣਾ, ਇਹ ਸਾਠ ਸਤੀ ਕਿਵੇਂ ਟਲ ਸਕਦੀ? ਆਖਿਆ ਜੀ ਜੇਕਰ ਤੁਹਾਡੇ ਨਿਮਿਤ ਕੋਈ ਬਹੁਤ ਵੱਡਾ ਮਹਾਂਪੁਰਸ਼, ਬਹੁਤ ਵੱਡਾ ਕਮਾਈ ਵਾਲਾ ਸਤਪੁਰਸ਼ ਕਿਤੇ ਚਾਲੀ ਦਿਨ ਇਕਾਂਤ ਜਗ੍ਹਾ ਦੇ ਵਿੱਚ ਬੈਠ ਕੇ ਤੁਹਾਡੇ ਨਿਮਿਤ ਕੋਈ ਤਪ ਕਰੇ, ਕੋਈ ਨਾਮ ਜਪੇ, ਕੋਈ ਮਾਲਾ ਫੇਰੇ ਤੇ ਤੁਹਾਡੀ ਸਾਠ ਸਤੀ ਟਲ ਸਕਦੀ। ਆਖਿਆ ਜੇ ਬਾਦਸ਼ਾਹ ਪੁੱਛੇ ਇਹੋ ਜਿਹਾ ਮਹਾਂਪੁਰਸ਼, ਆਖਿਆ ਫਿਰ ਸਤਿਗੁਰੂ Guru ਹਰਗੋਬਿੰਦ ਸਾਹਿਬ ਵੱਲ ਇਸ਼ਾਰਾ ਕਰ ਦੇਣਾ ਵੀ ਅੱਜ ਕੱਲ੍ਹ ਤੇਰੇ ਸ਼ਹਿਰ 'ਚ ਹੀ ਠਹਿਰੇ ਨੇ। ਦੂਜੇ ਦਿਨ ਨਜੂਮੀਏ ਕਹਿੰਦੇ ਨੇ ਬਾਦਸ਼ਾਹ ਜਹਾਂਗੀਰ ਦਾ darbar ਲੱਗਿਆ ਹੋਇਆ। ਇਹੋ ਜਿਹੇ ਬੰਦਿਆਂ ਨੂੰ ਗੱਲਾਂ ਬਹੁਤੀਆਂ ਆਇਆ ਕਰਦੀਆਂ ਨੇ ਤੇ ਝੂਠਾ ਬੰਦਾ ਮੂੰਹ ਵੀ ਕਈ ਵਾਰੀ ਮੋੜ ਤਰੋੜ ਕੇ ਇਹੋ ਜਿਹਾ ਹੀ ਬਣਾ ਲੈਂਦਾ। Khalsa ਜੀ ਕਹਿੰਦੇ ਨੇ ਬਾਦਸ਼ਾਹ ਜਹਾਂਗੀਰ ਦੇ darbar 'ਚ ਨਜੂਮੀਏ ਪੁੱਜੇ, ਜਾ ਕੇ ਬੜਾ ਭੈੜਾ ਜਿਹਾ ਮੂੰਹ ਬਣਾਇਆ, ਬੜਾ ਪੁੱਠਾ ਜਿਹਾ ਮੂੰਹ ਬਣਾਇਆ, ਭੈੜਾ ਜਿਹਾ, ਬੜਾ ਰੋਣਾ ਜਿਹਾ ਮੂੰਹ ਬਣਾਇਆ, ਬਗਲ ਵਿੱਚ ਵਹੀਆਂ ਤੇ ਜਾ ਕੇ ਆਖਿਆ ਜਹਾ ਪਨਾਹ, ਜਾ ਪਨਾਹ, ਜਾ ਪਨਾਹ। ਬਾਦਸ਼ਾਹ ਜਹਾਂਗੀਰ ਕਹਿੰਦਾ ਉਹ ਕੀ ਗੱਲ ਹੋ ਗਈ? ਪੁੱਛਦਾ ਨਜੂਮੀ ਨੂੰ ਕੀ ਗੱਲ ਹੋ ਗਈ, ਤੇਰੇ ਚਿਹਰੇ ਤੇ ਰੌਣਕ ਨਹੀਂ, ਤੇਰੇ ਚਿਹਰੇ ਤੇ ਖੁਸ਼ੀ ਨਹੀਂ। ਉਸ ਮੌਕੇ ਨਜੂਮੀਆਂ ਨੇ ਆਖਿਆ ਬਾਦਸ਼ਾਹ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਪਈ। ਬਾਦਸ਼ਾਹ ਜਹਾਂਗੀਰ ਪੁੱਛਦਾ ਉਹ ਕਿਵੇਂ? ਆਖਿਆ ਜੀ ਸਰਕਾਰ ਆ ਮੈਂ ਵਹੀਆਂ ਵਾਚੀਆਂ ਨੇ, ਸਰਕਾਰ ਤੇ ਬਹੁਤ ਵੱਡੀ ਸਾੜ ਸਤੀ ਆ ਰਹੀ। ਬਾਦਸ਼ਾਹ ਜਹਾਂਗੀਰ ਪੁੱਛਦਾ ਉਹ ਸਾੜ ਸਤੀ ਕਿਹੋ ਜੀ? ਆਖਿਆ ਜੀ ਇਹੋ ਜੀ ਸਾੜ ਸਤੀ ਮਾਫ ਕਰਨਾ ਤੁਹਾਡੀ ਜਾਨ ਵੀ ਲੈ ਸਕਦੀ, ਬਾਦਸ਼ਾਹ ਸਰਕਾਰ ਦੀ ਜਾਨ ਨੂੰ ਖਤਰਾ। ਬਾਦਸ਼ਾਹ ਜਹਾਂਗੀਰ ਕਹਿੰਦਾ ਮੇਰੀ ਸਾੜ ਸਤੀ ਕਿਵੇਂ ਟਲ ਸਕਦੀ? ਆਖਿਆ ਨਜੂਮੀਆਂ ਨੇ ਜੇਕਰ ਤੁਹਾਡੇ ਨਿਮਿਤ ਕੋਈ ਬਹੁਤ ਵੱਡਾ ਮਹਾਂਪੁਰਸ਼, ਮਾਫ ਕਰਨਾ ਜਿਹਦਾ ਦੁਨੀਆ ਤੇ ਚੰਗਾ ਮਾਨ ਸਤਿਕਾਰ ਹੋਵੇ, ਤੁਹਾਡੇ ਨਿਮਿਤ ਕਿਸੇ ਇਕਾਂਤ ਜਗ੍ਹਾ ਤੇ ਬੈਠ ਕੇ ਚਾਲੀ ਦਿਨ ਤਪੱਸਿਆ ਕਰੇ, ਮਾਲਾ ਫੇਰੇ, ਨਾਮ ਜਪੇ, ਤੁਹਾਡੀ ਸਾੜ ਸਤੀ ਟਲ ਸਕਦੀ। ਬਾਦਸ਼ਾਹ ਜਹਾਂਗੀਰ ਲੱਗਾ ਕਹਿਣ, ਕਹਿਣ ਲੱਗਾ ਬਈ ਇਹੋ ਜਿਹੇ ਮਹਾਂਪੁਰਸ਼ ਕਿਹੜੇ ਹੋ ਸਕਦੇ ਨੇ? ਨਜੂਮੀਆਂ ਨੇ ਆਖਿਆ ਜੀ ਤੁਹਾਡੇ ਸ਼ਹਿਰ 'ਚ ਠਹਿਰੇ ਨੇ, Guru ਹਰਗੋਬਿੰਦ ਸਾਹਿਬ ਤੋਂ ਵੱਡਾ ਤੇ ਕੋਈ ਮਹਾਂਪੁਰਸ਼ ਨਹੀਂ ਹੋ ਸਕਦਾ, ਉਹ ਨਾਲੇ ਤੁਹਾਡੇ ਬਹੁਤ ਨੇੜੇ ਨੇ, ਉਹਨਾਂ ਨੂੰ ਬੇਨਤੀ ਕਰੋ। ਕਹਿੰਦੇ ਨੇ ਬਾਦਸ਼ਾਹ ਜਹਾਂਗੀਰ ਨੂੰ ਟਿਕਾਈ ਨਹੀਂ ਆਉਂਦੀ ਵੀ ਸਾੜ ਸਤੀ ਆ ਗਈ, ਸਾੜ ਸਤੀ ਆ ਗਈ, ਸਾੜ ਸਤੀ ਆ ਗਈ। ਝੂਠ ਦੀਆਂ ਕੰਧਾਂ ਸਦਾ ਨਹੀਂ ਰਹਿੰਦੀਆਂ, ਰੇਤ ਦੀਆਂ ਕੰਧਾਂ ਇੱਕ ਦਿਨ ਢਹਿ ਜਾਇਆ ਕਰਦੀਆਂ ਹਨ। Khalsa ਜੀ, ਇੱਕ ਝੂਠ ਨੂੰ ਛੁਪਾਉਣ ਵਾਸਤੇ ਲੱਖਾਂ ਝੂਠ ਬੋਲਣੇ ਪੈਂਦੇ ਨੇ, ਪਰ ਇੱਕ ਦਿਨ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਕਹਿੰਦੇ ਬਾਦਸ਼ਾਹ ਜਹਾਂਗੀਰ ਕਹਿੰਦੇ ਨੇ Guru ਹਰਗੋਬਿੰਦ ਸਾਹਿਬ ਦੇ ਪਾਸ ਆਪਣੇ ਸਿਪਾਹੀ ਭੇਜੇ ਤੇ ਪਾਤਸ਼ਾਹ ਨੂੰ ਬੁਲਾਇਆ। ਕਹਿੰਦੇ ਨੇ ਕਿ ਉੱਠ ਕੇ ਬੜਾ ਸਤਿਕਾਰ ਕੀਤਾ, ਆਪਣੇ ਪਾਸ ਚੰਦਨ ਦੀ ਚੌਂਕੀ ਤੇ ਬਿਠਾਇਆ, ਬੇਨਤੀ ਕੀਤੀ ਮਹਾਰਾਜ Guru ਹਰਗੋਬਿੰਦ ਸਾਹਿਬ ਮਹਾਰਾਜ ਇਹਦਾ ਰੰਗ ਉੱਡਿਆ ਵੇਖ ਕੇ ਕਹਿੰਦੇ ਬਾਦਸ਼ਾਹ ਬਾਦਸ਼ਾਹ ਜਹਾਂਗੀਰ ਕੀ ਗੱਲ ਹੋ ਗਈ, ਤੇਰਾ ਚਿਹਰੇ ਤੇ ਰੌਣਕ ਨਹੀਂ, ਤੇਰੇ ਚਿਹਰੇ ਤੇ ਖੁਸ਼ੀ ਨਹੀਂ। ਆਖਿਆ ਜੀ ਮੈਨੂੰ ਨਜੂਮੀਆਂ ਨੇ ਦੱਸਿਆ ਕਿ ਤੁਹਾਡੇ ਤੇ ਬਹੁਤ ਵੱਡੀ ਸਾੜ ਸਤੀ ਆਈ, ਬਹੁਤ ਵੱਡੀ ਸਾੜ ਸਤੀ ਆਈ, ਜਾਨ ਲੇਵਾ ਸਾੜ ਸਤੀ। ਮਹਾਰਾਜ ਮੇਰੀ ਜਾਨ ਵੀ ਜਾ ਸਕਦੀ, ਮਹਾਰਾਜ ਜੀ ਕਿਰਪਾ ਕਰੋ। ਮੈਨੂੰ ਨਾਲ ਇਹ ਵੀ ਦੱਸਿਆ, ਮੈਂ ਪੁੱਛਿਆ ਸਾੜ ਸਤੀ ਕਿਵੇਂ ਟਲ ਸਕਦੀ? ਜੀ ਤੁਹਾਡੇ ਨਿਮਿਤ ਕੋਈ ਬਹੁਤ ਵੱਡਾ ਮਹਾਂਪੁਰਸ਼ ਕਿਸੇ ਇਕਾਂਤ ਜਗ੍ਹਾ ਤੇ ਬੈਠ ਕੇ ਤੁਹਾਡੇ ਨਿਮਿਤ ਚਾਲੀ ਦਿਨ ਨਾਮ ਜਪੇ, ਮਾਲਾ ਫੇਰੇ ਜਾਂ ਤਪ ਕਰੇ, ਤੁਹਾਡੀ ਇਹ ਸਾੜ ਸਤੀ ਟਲ ਸਕਦੀ। ਇਕਾਂਤ ਜਗ੍ਹਾ ਦੱਸੀ ਗਵਾਲੀਅਰ ਦਾ ਕਿਲ੍ਹਾ। ਮਹਾਰਾਜ ਤੇ ਤੁਹਾ ਮੈਂ ਇਸ ਕਰਕੇ ਤੁਹਾਨੂੰ ਸੱਦਿਆ, ਬੇਨਤੀ ਕੀਤੀ ਹੈ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕਿਹੜਾ ਹੋ ਸਕਦਾ। ਇਹ ਕੰਮ ਕਿਰਪਾ ਕਰਕੇ ਆਪ ਕਰੋ। ਸਤਿਗੁਰੂ Guru Guru ਹਰਗੋਬਿੰਦ ਸਾਹਿਬ ਹੱਸ ਪਏ। ਹਜ਼ੂਰ ਨੇ ਸੋਚਿਆ ਜੇ ਅਸੀਂ ਆਖਿਆ ਵੀ ਅਸੀਂ ਨਹੀਂ ਜਾਣਾ ਤੇ ਇਹਦੀ ਭਾਵਨਾ ਨੂੰ ਠੇਸ ਵੱਜੇਗੀ, ਕਿਉਂਕਿ ਇਹ ਨਹੀਂ ਦਿਨੀ ਬਾਦਸ਼ਾਹ ਜਹਾਂਗੀਰ ਸਤਿਗੁਰੂ Guru ਹਰਗੋਬਿੰਦ ਸਾਹਿਬ ਦੇ ਬੜਾ ਨੇੜੇ ਹੋ ਚੁੱਕਾ ਸੀ। ਤੇ ਬਾਦਸ਼ਾਹ ਜਹਾਂਗੀਰ ਨੂੰ ਬਾਦਸ਼ਾਹ ਕਹਿੰਦੇ ਸਾੜ ਸਤੀ ਆਈ ਤਾਂ ਜ਼ਰੂਰ ਹੈ, ਪਰ ਬਾਦਸ਼ਾਹ ਜਹਾਂਗੀਰ ਤੇਰੇ ਤੇ ਨਹੀਂ ਆਈ, ਇਹ ਆਈ ਕਿਸੇ ਹੋਰ ਤੇ ਹੈ, ਪਰ ਅਸੀਂ ਫੇਰ ਵੀ ਜਾਵਾਂਗੇ। ਅੱਜ ਬਾਦਸ਼ਾਹ ਜਹਾਂਗੀਰ ਦੇ ਕਹਿਣ ਤੇ ਗਵਾਲੀਅਰ ਕਿਲ੍ਹਾ ਇੱਕ ਸਮੇਂ ਵਿੱਚ ਸਤਿਗੁਰੂ ਪਾਤਸ਼ਾਹ ਕਿੰਨੀਆਂ ਭਾਵਨਾ ਪੂਰੀਆਂ ਕਰਦੇ ਨੇ। ਹਰ ਗਵਾਲੀਅਰ ਕਿਲ੍ਹੇ ਦਾ ਦਰੋਗਾ ਹਰਦਾਸ ਜੋ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਨਿੱਤਾ ਪ੍ਰਤੀ ਅਰਦਾਸ ਕਰਦਾ ਸੀ ਕਿਤੇ seva ਦਾ ਮੌਕਾ ਮਿਲ ਜਾਏ। Guru Sahib ਦੇ Sikh ਚਾਹੁੰਦੇ ਸਨ ਕਿਤੇ ਚੰਦੂ ਲੱਗ ਜੇ ਹੱਥ ਤੇ ਇਹਨੂੰ ਦਿਨ 'ਚ ਚੰਨ ਵਿਖਾ ਦਈਏ, ਚੰਦੂ ਨੂੰ ਦਿਨ 'ਚ ਹੀ ਚੰਦ ਦਿਖਾ ਦਈਏ, ਜੇ ਕਿਤੇ ਹੱਥ ਲੱਗ ਜੇ ਤਾਂ ਮਾਫ ਕਰਨਾ। ਰਾਜੇ ਅਰਦਾਸਾਂ ਕਰਦੇ ਸਨ ਕਿ ਜੇ ਬਰੀ ਕਰਵਾ ਸਕਦਾ ਇਸ ਗਵਾਲੀਅਰ ਕਿਲ੍ਹੇ ਦੀ ਕੈਦ ਵਿੱਚੋਂ ਤਾਂ ਸਤਿਗੁਰੂ Guru ਹਰਗੋਬਿੰਦ ਸਾਹਿਬ ਬਰੀ ਕਰਵਾ ਸਕਦੇ ਨੇ। ਪਰ ਚੰਦੂ ਚਾਹੁੰਦਾ ਸੀ ਪਾਤਸ਼ਾਹ ਨੂੰ ਕੈਦ ਖਾਨੇ ਵਿੱਚ ਪਾ ਦਿਆਂ, ਜੇਲ੍ਹ ਖਾਨੇ ਵਿੱਚ ਪਾ ਦਿਆਂ। ਭਾਵਨਾ ਚੰਦੂ ਦੀ ਵੀ ਪੂਰੀ ਕਰਨ ਲੱਗੇ ਨੇ। ਕਹਿ ਦਿਓ waheguru, ਭਾਵਨਾ ਚੰਦੂ ਦੀ ਵੀ ਪੂਰੀ ਕਰਨ ਲੱਗੇ ਨੇ। ਪਾਤਸ਼ਾਹ ਕਹਿੰਦੇ ਨੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇੱਥੋਂ ਗਵਾਲੀਅਰ ਕਿਲੇ ਵਿੱਚ ਪੁੱਜਣਾ। ਜੇਲ੍ਹ ਦੇ ਦਰੋਗੇ ਹਰਦਾਸ ਦੇ ਪਾਸ ਕਹਿੰਦੇ ਬਾਦਸ਼ਾਹ ਜਹਾਂਗੀਰ ਨੇ ਵਜ਼ੀਰ ਖਾਨ ਦੇ ਨਾਂ ਨਾਂ ਦੇ ਵਜ਼ੀਰ ਨੂੰ ਭੇਜਣਾ, ਵਜ਼ੀਰ ਖਾਨ ਜਾਂ ਵਜੀਦ ਖਾਨ ਨੂੰ ਭੇਜਣਾ ਤੇ ਜਾ ਕੇ ਗੱਲ ਕਹਿਣੀ ਕਿ ਖਜ਼ਾਨੇ ਦੇ ਵਿੱਚੋਂ ਪੰਜ ਸੌ ਸੋਨੇ ਦੀਆਂ ਮੋਹਰਾਂ ਨਿੱਤਾ ਪ੍ਰਤੀ Guru Sahib ਦੇ ਪ੍ਰਬੰਧ ਵਾਸਤੇ ਦਿੱਤੀਆਂ ਜਾਣ, ਇਹਨਾਂ ਦੀ ਸੇਵਾ ਵਿੱਚ ਕੋਈ ਫਰਕ ਨਾ ਰਹਿਣ ਦਿੱਤਾ ਜਾਵੇ। ਪਰ Khalsa ਜੀ ਅੱਜ ਉਹ ਗਵਾਲੀਅਰ ਦਾ ਕਿਲਾ ਜਿੱਥੇ ਦਿਨ ਦੇ ਸਮੇਂ ਵੀ ਸੂਰਜ ਦੀ ਰੋਸ਼ਨੀ ਨਹੀਂ ਸੀ ਪਹੁੰਚਦੀ, ਉਹ ਬਵੰਜਾ ਰਾਜੇ, ਮਾਫ ਕਰਨਾ, ਸਤਿਗੁਰੂ Sikh ਕੇ ਬੰਧਨ ਕਾਟੇ, ਗੁਰ ਕਾ Sikh ਬਕਾਰ ਤੇ ਹਾਟੇ। ਅੱਜ ਗਵਾਲੀਅਰ ਕਿਲੇ ਦਾ ਕਿਲਾ ਸੱਚਖੰਡ ਦਾ ਸੱਚਖੰਡ ਦਾ ਰੂਪ ਬਣ ਗਿਆ। ਸਵੇਰੇ ਆਸਾ ਦੀ ਵਾਰ ਦੇ Kirtan ਸਜਦੇ ਨੇ Khalsa ਦੀ, ਸ਼ਾਮ ਦੇ ਦੀਵਾਨ ਸਜਦੇ, ਦੁਪਹਿਰ ਦੇ ਸਮੇਂ ਢਾਡੀਆਂ ਦੀਆਂ ਵਾਰਾਂ। ਅੱਜ ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਚਰਨਾਂ ਵਿੱਚ ਜਿੰਨੇ ਕੈਦੀ ਸਨ ਆਨੰਦ ਪੈ ਮਾਣਦੇ ਨੇ। ਬਵੰਜਾ ਰਾਜੇ ਜਿਨ੍ਹਾਂ ਦੇ ਹੱਥ, ਜਿਨ੍ਹਾਂ ਪਾਸੋਂ ਬਾਦਸ਼ਾਹ ਜਹਾਂਗੀਰ ਨੇ ਰਿਆਸਤਾਂ ਖੋਹ ਕੇ ਇਹਨਾਂ ਦੇ ਰਾਜ ਖੋਏ ਸਨ, ਇਹ ਪਾਤਸ਼ਾਹ ਦੇ ਚਰਨਾਂ ਵਿੱਚ ਪੁੱਜਦੇ ਨੇ। ਦੋਵੇਂ ਸਮੇਂ Guru ਕੇ darbar ਲੱਗਦੇ, Guru ਕੇ ਲੰਗਰ ਚੱਲਦੇ। ਤਿੰਨ ਦਿਨ ਗੁਜ਼ਰ ਗਿਆ, Guru Sahib ਨੇ ਕੋਈ ਪ੍ਰਸ਼ਾਦਾ ਪਾਣੀ ਨਹੀਂ ਛਕਿਆ। ਭਾਈ ਪੁਰਾਣਾ ਤੇ ਭਾਈ ਜੇਠਾ ਜੀ ਵਰਗੇ ਸਿੱਖਾਂ ਨੇ Guru Sahib ਦੇ ਚਰਨਾਂ ਵਿੱਚ ਬੇਨਤੀ ਕੀਤੀ, ਗਰੀਬ ਨਵਾਜ ਆ ਪ੍ਰਸ਼ਾਦਾ ਨਹੀਂ ਛਕਦੇ। Guru Sahib ਲੱਗੇ ਕਹਿਣ, ਭਾਈ ਪੁਰਾਣਿਆ, ਭਾਈ ਜੇਠਿਆ, ਇਹ ਵਕਤ ਦੇ ਬਾਦਸ਼ਾਹ ਦਾ ਟੈਕਸਾਂ ਤੇ ਕਰਾਂ ਰਾਹੀ ਗਰੀਬਾਂ ਦਾ ਖੂਨ ਨਿਚੋੜ ਕੇ ਟੈਕਸ ਇਕੱਠਾ ਕੀਤਾ ਧਨ, ਅਸੀਂ ਇਸ ਧਨ ਦਾ ਪ੍ਰਸ਼ਾਦਾ ਨਹੀਂ ਛਕਣਾ। ਗਰੀਬ ਨਵਾਜ ਕੀ ਹੁਕਮ ਹੈ? ਗੁਰਦੇਵ ਨੇ ਆਖਿਆ, ਭਾਈ ਜੇਠਿਆ, ਭਾਈ ਪੁਰਾਣਿਆ, ਇੰਜ ਕਰੋ ਤੁਸੀਂ ਦੋਵੇਂ Sikh ਜਾ ਕੇ ਨਾ ਸ਼ਹਿਰ ਦੇ ਵਿੱਚ ਮਜ਼ਦੂਰੀ ਕਰਿਆ ਕਰੋ। ਸ਼ਾਮ ਦੇ ਸਮੇਂ ਜੋ ਤੁਸੀਂ ਮਜ਼ਦੂਰੀ ਕਰਕੇ ਕਰਿਆ ਕਰੋਗੇ, ਜੋ ਵਟਕ ਹੋਵੇਗੀ ਪੈਸਿਆਂ ਦੀ, ਉਹਦਾ ਰਾਸ਼ਨ ਲੈ ਕੇ ਆਇਆ ਕਰੋ, ਫਿਰ ਪ੍ਰਸ਼ਾਦਾ ਤਿਆਰ ਕਰਕੇ ਛਕਾਇਆ ਕਰੋ, ਅਸੀਂ ਛਕਿਆ ਕਰਾਂਗੇ। ਸਾਧ ਸੰਗਤ ਐਸਾ ਹੀ ਚੱਲਦਾ ਰਿਹਾ। ਸਮਾਂ ਬੀਤਦਾ ਤੁਰਿਆ ਜਾਂਦਾ ਸੀ। ਚੰਦੂ ਬੜੀਆਂ ਚਾਲਾਂ ਖੇਡਦਾ ਸੀ। ਕਿਤੇ ਹਰਦਾਸ ਨੂੰ ਚਿੱਠੀ ਲਿਖ ਕੇ ਭੇਜੀ, ਇਹ ਮਾਫ ਕਰਨਾ, ਐਦੀਆਂ ਦੇ ਹੱਥ, ਨੌਕਰਾਂ ਦੇ ਹੱਥ ਚਿੱਠੀ ਲਿਖ ਕੇ ਭੇਜੀ, Guru Sahib ਦੇ ਖਾਣੇ 'ਚ ਜ਼ਹਿਰ ਪਾ ਦਿਓ, ਤੁਹਾਨੂੰ ਮੈਂ ਪੰਜ ਹਜ਼ਾਰ ਸੋਨੇ ਦੀਆਂ ਮੋਹਰਾਂ ਦਿਆਂਗਾ। ਉਹ ਹਰਦਾਸ ਦੋ ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਮਨ ਹੀ ਮਨ ਅਨਰ ਸ਼ਰਧਾਲੂ Sikh ਬਣ ਚੁੱਕਾ ਸੀ। ਉਹਨੇ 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 ਚੰਦੂ ਦੀਵਾਨ ਦੇ ਟਹਿਲਕਾਰਾਂ ਤੇ ਅਹਿਲਕਾਰਾਂ ਨੂੰ ਆਖਿਆ, ਇਹ ਕੰਮ ਮੈਥੋਂ ਹੋ ਨਹੀਂ ਸਕਦਾ, ਨਾ ਮੈਂ ਕਰਨਾ ਤੇ ਨਾ ਮੈਂ ਕਰ ਸਕਦਾ। ਚੰਦੂ ਦੀ ਕੋਈ ਚਾਲ ਨਾ ਚੱਲੀ। ਚਾਲੀ ਦਿਨ ਪੂਰੇ ਹੋਣ ਤੇ ਗਏ, ਬਾਦਸ਼ਾਹ ਜਹਾਂਗੀਰ ਦੇ ਪਾਸ ਨਜੂਮੀ ਨੇ ਫਿਰ ਭੇਜੇ, ਆਖਿਆ ਕਿ ਬਾਦਸ਼ਾਹ ਨੂੰ ਕਹੋ ਅਜੇ ਸਾਠ ਸਤੀ ਪੂਰੀ ਨਹੀਂ ਟਲੀ। ਕਰਦੇ ਕਰਦੇ ਸਮਾਂ ਬੀਤਦਾ ਤੁਰਿਆ ਜਾਂਦਾ ਸੀ। ਛੇ ਮਹੀਨੇ ਦਾ ਸਮਾਂ ਬੀਤ ਗਿਆ। ਕਹਿੰਦੇ ਨੇ ਇਧਰ ਹਰਮੰਦਰ Sahib ਦੇ ਵਿੱਚ ਸਿੱਖਾਂ ਵਿੱਚ ਪਰੇਸ਼ਾਨੀ ਛਾ ਗਈ, ਹੈਰਾਨੀ ਛਾ ਗਈ ਕਿ ਪਾਤਸ਼ਾਹ ਤਾਂ ਚਾਲੀ ਦਿਨ ਲਈ Guru ਕੀ ਸੰਗਤ ਗਵਾਲੀਅਰ ਕਿਲੇ ਦੀ ਕੈਦ ਵਿੱਚ ਗਏ ਸਨ ਬਾਦਸ਼ਾਹ ਦੇ ਨਿਮਿਤ ਕੋਈ ਜਪ ਤਪ ਕਰਨ ਵਾਸਤੇ, ਇਹ ਤਾਂ ਛੇ ਮਹੀਨੇ ਦਾ ਸਮਾਂ ਪੂਰਾ ਹੋਣ ਤੇ ਜਾ ਰਿਹਾ।
ਇਹੋ ਜਿਹੇ Sikh ਸਨ ਭਾਈ ਪੁਰਾਣੇ ਤੇ ਜੇਠ ਵਰਗੇ Sikh, ਜਿਹੜੇ ਦੇਹਾਂ ਪਲਟਣੀਆਂ ਜਾਣਦੇ ਸਨ। ਕਹਿੰਦੇ ਨੇ ਰਾਤ ਦੇ ਸਮੇਂ ਬਾਦਸ਼ਾਹ ਜਹਾਂਗੀਰ ਦੀ ਛਾਤੀ ਤੇ ਸ਼ੇਰਾਂ ਦਾ ਰੂਪ ਧਾਰਨ ਕਰਕੇ ਜਾ ਚੜੇ। ਬਾਦਸ਼ਾਹ ਜਹਾਂਗੀਰ ਸੁੱਤਾ ਪਿਆ, ਕੰਬ ਉੱਠਿਆ, ਜਦ ਨਜ਼ਰ ਪਈ ਸ਼ੇਰ ਕੁਰਲਾ ਉੱਠਿਆ। ਕਹਿੰਦੇ ਸ਼ੇਰਾਂ ਨੂੰ ਕਹਿੰਦਾ ਜਾਣ ਦਿਓ। ਇਹਨੇ ਬਾਦਸ਼ਾਹ ਜਹਾਂਗੀਰ ਨੇ ਸੋਚਿਆ ਇਹੀ ਸਾਠ ਸਤੀ ਆਈ ਆ। ਦੋਵੇਂ ਹੱਥ ਜੋੜ ਕੇ Guru ਹਰਗੋਬਿੰਦ ਸਾਹਿਬ ਮਹਾਰਾਜ ਯਾਦ ਕੀਤਾ, Guru ਹਰਗੋਬਿੰਦ Sahib ਜੀ ਮੈਨੂੰ ਬਚਾਓ, Guru ਹਰਗੋਬਿੰਦ Sahib ਜੀ ਮੈਨੂੰ ਬਚਾਓ। ਕਹਿੰਦੇ ਨੇ ਉਹ Sikh ਸ਼ੇਰਾਂ ਦੇ ਰੂਪ ਚ ਆਏ Sikh, ਇਹਨਾਂ ਨੇ ਮਰਦਾਂ ਵਾਲੀ ਬੋਲੀ ਚ ਆਖਿਆ ਆਖਿਆ ਜੇ ਕੱਲ ਨੂੰ Guru ਹਰਗੋਬਿੰਦ Sahib ਨੂੰ ਨਾ ਛੱਡਿਆ, ਰਿਹਾ ਕੀਤਾ ਗਵਾਲੀਅਰ ਕਿਲੇ ਦੀ ਕੈਦ ਤੋਂ, ਯਾਦ ਰੱਖਣਾ ਅੱਜ ਤਾਂ Guru ਹਰਗੋਬਿੰਦ Sahib ਦਾ ਵਾਸਤਾ ਪਾ ਕੇ ਬਚ ਗਿਆ, ਪਰ ਕੱਲ ਨੂੰ ਅਸੀਂ ਤੈਨੂੰ ਛੱਡਣਾ ਨਹੀਂ, ਬਖਸ਼ਣਾ ਨਹੀਂ। ਇਹ ਕਹਿ ਕੇ ਇਹ ਸ਼ੇਰਾਂ ਵਾਲੇ ਸਰੀਰ ਧਾਰਨ ਕੀਤੇ Sikh ਅਲੋਪ ਹੋ ਗਏ, ਅੰਤਰ ਧਿਆਨ ਹੋ ਗਏ। ਕਹਿੰਦੇ ਬਾਦਸ਼ਾਹ ਜਹਾਂਗੀਰ ਨੂੰ ਪਿਛਲੀ ਰਾਤੇ ਨੀਂਦ ਨਾ ਆਈ।